ਹਾਂਜੀ, ਸਤਿ ਸ਼੍ਰੀ ਅਕਾਲ ਸੱਜਣੋ, ਕੀ ਹਾਲ ਚਾਲ ਹੈ ਜੀ? ਅੱਜ ਫੇਰ ਪਹੁੰਚੇ ਜੀ ਅਸੀਂ ਮੋਗਾ ਟਰੈਕਟਰ ਮੰਡੀ 'ਚ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਭਾਰੀ ਗਿਣਤੀ ਵਿੱਚ ਟਰੈਕਟਰ ਪਹੁੰਚਿਆ ਜੀ ਤੇ ਐਨ ਵਧੀਆ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਪਹੁੰਚਿਆ ਜੀ। ਬਿਲਕੁਲ ਜਾਇਜ਼ ਰੇਟਾਂ ਦੇ ਟਰੈਕਟਰ ਮਿਲਦੇ ਇੱਥੇ। ਮੋਗਾ ਟਰੈਕਟਰ ਮੰਡੀ ਬਹੁਤ ਮਸ਼ਹੂਰ ਮੰਡੀ ਹੈ ਜੀ ਇਹ। ਦੇਖ ਸਕਦੇ ਹੋ ਟਰਾਲੇ ਵਗੈਰਾ ਪਹੁੰਚੇ ਜੀ ਟੌਪ ਟੌਪ ਦੇ। ਤੇ ਦੱਸਾਂਗੇ ਤੁਹਾਨੂੰ ਇਹਦੇ ਕੀ ਕੀ ਰੇਟ ਨੇ ਟਰੈਕਟਰਾਂ ਦੇ ਜੀ। ਤੇ ਵਧੀਆ ਕੰਡੀਸ਼ਨ ਦੇ ਵਿੱਚ ਹੁੰਦੇ ਆ ਜੀ, ਜਾਇਜ਼ ਰੇਟਾਂ ਤੇ ਹੁੰਦੇ ਮੋਗਾ ਟਰੈਕਟਰ ਮੰਡੀ 'ਚ। ਤੇ ਆਜੋ ਲੈ ਕੇ ਚੱਲਦੇ ਹਾਂ ਮਿੱਤਰੋ, ਅੱਗੇ ਤੋਂ ਸ਼ੁਰੂ ਕਰਦੇ ਹਾਂ ਜੀ ਆਪਾਂ। ਆਹ ਦੇਖ ਸਕਦੇ ਹੋ ਮਿੱਤਰੋ, ਟਰਾਲੀ ਖੜੀ ਹੈ ਜੀ, ਜਾਲੀ ਵਾਲੀ ਟਰਾਲੀ ਦੇਖ ਸਕਦੇ ਹੋ ਤੁਸੀਂ। 42,000 ਰੁਪਏ ਡਿਮਾਂਡ ਆ ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਤੇ ਪੇਂਟ ਪੂੰਟ ਮਾੜਾ ਮੋਟਾ ਫੇਟ ਹੋਇਆ, ਬਾਕੀ ਬਿਲਕੁਲ ਚਾਦਰ ਸਾਫ਼ ਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਵਧੀਆ ਕੰਡੀਸ਼ਨ ਦੇ ਵਿੱਚ ਪਈ ਹੈ ਜੀ। ਇੱਧਰ ਵੀ ਦੇਖ ਸਕਦੇ ਹੋ, 1,10,000 ਰੁਪਏ ਡਿਮਾਂਡ ਇਹਦੀ ਹੈ ਜੀ। ਤੇ ਬਾਕੀ ਅੱਗੇ ਲੈ ਕੇ ਚੱਲਦੇ ਹਾਂ, ਸੋਨਾਲੀਕਾ ਖੜਾ ਹੀ ਦੇਖ ਸਕਦੇ ਹੋ ਇੱਧਰ। ਤੇ ਸੋਨਾਲੀਕਾ ਖੜਾ ਜੀ, 2000 ਮਾਡਲ ਹੈ, 2,30,000 ਰੁਪਏ ਡਿਮਾਂਡ ਆ ਟਰੈਕਟਰ ਦੀ। ਦੇਖ ਸਕਦੇ ਹੋ ਬਿਲਕੁਲ ਸਾਫ਼ ਹਾਲਤ ਦੇ ਵਿੱਚ ਟਰੈਕਟਰ ਆ ਜੀ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਅਗਲੇ ਟਾਇਰ ਹੈਗੇ 60 ਤੋਂ 65 ਪੈਸੇ, ਪਿਛਲੇ 70 ਤੋਂ 75 ਪੈਸੇ ਟਾਇਰ ਆ ਜੀ। ਬਾਕੀ ਰੰਗ ਰੋਗਨ ਤੁਸੀਂ ਚੈੱਕ ਕਰ ਸਕਦੇ ਹੋ, ਓਰੀਜਨਲ ਪੇਂਟ ਆ ਜੀ, ਦੇਖ ਸਕਦੇ ਹੋ। ਸੋਨਾਲੀਕਾ ਇੰਟਰਨੈਸ਼ਨਲ DI ਤੇ ਦੇਖ ਸਕਦੇ ਹੋ ਬਿਲਕੁਲ ਸਾਫ਼ ਹਾਲਤ ਦੇ ਵਿੱਚ ਟਰੈਕਟਰ ਆ ਜੀ। ਐਨ ਛਤਰੀ ਛਤਰੀ ਲੱਗੀ ਆ, ਬਿਲਕੁਲ ਓਕੇ ਜੀ, ਕੋਕਾ ਪੀਸ ਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਅੱਗੇ ਲੈ ਕੇ ਚੱਲਦੇ, ਸਵਰਾਜ ਖੜਾ 735, ਦੇਖ ਸਕਦੇ ਇਹਦੀ ਵੀ ਕੰਡੀਸ਼ਨ ਤੁਸੀਂ, ਇਹ ਵੀ ਟਰੈਕਟਰ ਸਾਫ਼ ਹੈ ਜੀ। ਤੇ 99 ਮਾਡਲ, 1,70,000 ਰੁਪਏ ਡਿਮਾਂਡ ਹੈ ਟਰੈਕਟਰ ਦੀ, ਦੇਖ ਸਕਦੇ ਹੋ ਸਾਫ਼ ਕੰਡੀਸ਼ਨ ਦੇ ਵਿੱਚ ਹੈ ਜੀ। ਤੇ ਇਹ ਬਾਕੀ ਇੱਧਰ ਦੇਖ ਸਕਦੇ ਜੀ HMT ਖੜਾ ਜੀ 911, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਤੇ ਸਾਫ਼ ਹਾਲਤ ਦੇ ਵਿੱਚ ਪਿਆ ਟਰੈਕਟਰ ਦੇਖ ਸਕਦੇ ਹੋ ਤੁਸੀਂ, ਬਹੁਤ ਸਾਫ਼ ਹਾਲਤ ਦੇ ਵਿੱਚ ਆ। ਤੇ ਟਾਇਰਾਂ ਦੀ ਗੱਲ ਕਰੀਏ, 80 ਤੋਂ 85 ਪੈਸੇ ਟਾਇਰ ਹੈਗੇ ਜੀ ਅਗਲੇ ਤੇ ਪਿਛਲੇ। ਬਾਕੀ ਰੰਗ ਰੋਗਨ ਤੁਸੀਂ ਚੈੱਕ ਕਰ ਸਕਦੇ ਹੋ ਜੀ। ਤੇ ਕਿਸੇ ਪਾਸੇ ਲੀਕ ਸ਼ੀਕ ਨਹੀਂ। ਤੇ 97 ਮਾਡਲ ਆ ਜੀ, 2,56,000 ਰੁਪਏ ਡਿਮਾਂਡ ਆ ਟਰੈਕਟਰ ਦੀ, ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਟਰੈਕਟਰ ਆ ਜੀ। ਤੇ ਕੋਈ ਕਮੀ ਪੇਸ਼ੀ ਨਹੀਂ ਟਰੈਕਟਰ ਦੀ। ਤੇ ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ ਬਾਈ ਬਣ ਕੇ। ਤੇ ਜਿਹੜੇ ਨਵੇਂ ਜੁੜੇ ਵੀਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ, ਤਾਂ ਕਿ ਹੋਰ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਚੁੱਕੇ ਜੀ। ਆਪਾਂ ਨਵੀਂ ਤੋਂ ਨਵੀਂ ਵੀਡੀਓ ਪਾਉਂਦੇ ਰਹਿੰਦੇ ਹਾਂ ਜੀ। ਤੇ ਆਹ ਦੇਖ ਸਕਦੇ ਤੁਸੀਂ, ਚੈੱਕ ਕਰ ਸਕਦੇ ਹੋ, ਮਹਿੰਦਰਾ ਖੜਾ ਜੀ 605 DI Arjan Novo, ਇਹ ਵੀ ਚੈੱਕ ਕਰ ਸਕਦੇ ਹੋ ਜੀ। ਜਮਾਂ ਨਵਾਂ ਟਰੈਕਟਰ ਹੈ, ਸ਼ੋਰੂਮ ਕੰਡੀਸ਼ਨ ਟਰੈਕਟਰ ਆ, ਏਜੰਸੀ ਵਾਲਾ ਕੰਮ ਆ ਜੀ ਬਿਲਕੁਲ। 19 ਮਾਡਲ ਦਾ, 6,40,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਐਨ ਕੋਕਾ ਪੀਸ ਆ ਜੀ, ਦੱਸਣ ਦੀ ਲੋੜ ਨਹੀਂ ਤੁਹਾਨੂੰ, ਤੁਹਾਡੇ ਸਾਹਮਣੇ ਆ। ਬਿਲਕੁਲ ਨਵਾਂ ਟਰੈਕਟਰ ਆ ਜੀ, ਝੋਟਾ ਟਰੈਕਟਰ ਦੇਖ ਸਕਦੇ ਹੋ। ਬਹੁਤ ਡਿਮਾਂਡ ਹੈ ਟਰੈਕਟਰ ਦੀ ਇਹਦੀ। ਤੇ ਦੇਖ ਸਕਦੇ ਹੋ ਬਿਲਕੁਲ ਸਾਫ਼ ਹਾਲਤ ਦੇ ਵਿੱਚ ਆ।
ਅੱਗੇ ਲੈ ਕੇ ਚੱਲਦੇ ਹਾਂ, ਮਹਿੰਦਰਾ ਖੜਾ ਜੀ ਅਰਜਨ ਅਲਟਰਾ 5605 DI। ਇਹ ਵੀ ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਟਰੈਕਟਰ ਆ ਜੀ, ਜਮਾਂ ਨਵਾਂ ਟਰੈਕਟਰ ਪਿਆ ਜੀ। ਤੇ ਰੇਟ ਜਿਹੜਾ ਇਹਦਾ ਰੱਖਿਆ ਗਿਆ ਜੀ 3,75,000 ਰੁਪਏ ਰੇਟ ਆ ਜੀ ਇਹਦਾ। ਤੇ ਮਾਡਲ ਦੀ ਜੇ ਗੱਲ ਕਰੀਏ ਜੀ, 11 ਮਾਡਲ ਆ ਇਹ। ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਵਿੱਚ ਟਰੈਕਟਰ ਆ ਜੀ। ਤੇ ਅੱਗੇ ਲੈ ਕੇ ਚੱਲਦੇ ਹਾਂ ਮਿੱਤਰੋ, ਖੜਾ ਜੀ ਸੋਨਾਲੀਕਾ DA 60 RX। ਇਹਦੀ ਵੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ 80 ਤੋਂ 85 ਪੈਸੇ ਟਾਇਰ ਹੈਗੇ ਜੀ ਅਗਲੇ ਤੇ ਪਿਛਲੇ। ਤੇ ਦੇਖ ਸਕਦੇ ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈ, ਛਤਰੀ ਛਤਰੀ ਲੱਗੀ ਹੈ ਜੀ, ਐਨ ਓਕੇ ਹੈ ਕੰਮ। ਤੇ ਮਾਡਲ ਦੀ ਜੇ ਗੱਲ ਕਰੀਏ ਜੀ, ਇਹ ਮਾਡਲ 12 ਜੀ, 4,10,000 ਰੁਪਏ ਡਿਮਾਂਡ ਆ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਟਰੈਕਟਰ ਖੜਾ ਜੀ। ਤੇ ਬਹੁਤ ਹੀ ਭਾਰੀ ਗਿਣਤੀ ਵਿੱਚ ਟਰੈਕਟਰ ਪਹੁੰਚਿਆ ਜੀ। ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ। ਤੇ ਅੱਗੇ ਲੈ ਕੇ ਚੱਲਦੇ, ਸਵਰਾਜ ਖੜਾ ਜੀ 855। ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਮਾਡਲ ਦੀ ਜੇ ਗੱਲ ਕਰੀਏ, 93 ਮਾਡਲ, 1,20,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਵਿੱਚ ਹੈ ਜੀ। ਤੇ ਰੰਗ ਰੋਗਨ ਤੁਸੀਂ ਚੈੱਕ ਕਰ ਸਕਦੇ ਹੋ ਜੀ। ਅੱਗੇ ਖੜਾ ਮਹਿੰਦਰਾ ਅਰਜਨ ਅਲਟਰਾ 5605 DI। ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ।
ਸਾਡੇ ਪਿੰਡ ਆ।
ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ 70 75 ਪੈਸੇ ਹੈਗੇ ਜੀ, MRF ਦੇ ਟਾਇਰ ਹੈ ਜੀ। ਤੇ ਕੰਡੀਸ਼ਨ ਓਕੇ ਪਈ ਹੈ, ਬਿਲਕੁਲ ਨਵਾਂ ਟਰੈਕਟਰ, ਸ਼ੋਰੂਮ ਕੰਡੀਸ਼ਨ ਟਰੈਕਟਰ ਹੈ ਜੀ। ਮਾਡਲ ਦੀ ਜੇ ਗੱਲ ਕਰੀਏ, 20 ਮਾਡਲ ਦਾ, 6,20,000 ਰੁਪਏ ਡਿਮਾਂਡ ਹੈ ਜੀ। ਦੇਖ ਸਕਦੇ ਹੋ ਤੁਸੀਂ, ਟਰੈਕਟਰ ਬਹੁਤ ਸਾਫ਼ ਹਾਲਤ ਦੇ ਵਿੱਚ ਖੜਾ ਜੀ। ਤੇ ਅੱਗੇ ਲੈ ਕੇ ਚੱਲਦੇ ਹਾਂ ਜੀ। ਅੱਗੇ ਖੜਾ ਜੀ ਮਹਿੰਦਰਾ ਅਰਜਨ ਅਲਟਰਾ 5605 DI। ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਟਰੈਕਟਰ ਹੈ ਜੀ। ਤੇ ਦੇਖ ਸਕਦੇ ਹੋ, ਮਾਡਲ ਦੀ ਜੇ ਗੱਲ ਕਰੀਏ ਜੀ, 12 ਮਾਡਲ, 4,15,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਟਰੈਕਟਰ ਆ ਜੀ। ਟਾਇਰਾਂ ਦੀ ਜੇ ਗੱਲ ਕਰੀਏ, ਇਹਦੇ ਟਾਇਰ ਬਿਲਕੁਲ ਨਵੇਂ ਪਏ ਆ ਜੀ, ਦੇਖ ਸਕਦੇ ਹੋ ਤੁਸੀਂ, ਤੁਹਾਡੇ ਸਾਹਮਣੇ ਆ। ਤੇ ਰੰਗ ਰੋਗਨ ਬਿਲਕੁਲ ਸਾਫ਼ ਪਿਆ ਜੀ, ਕਿਸੇ ਪਾਸੇ ਫੇਂਟ ਨਹੀਂ ਹੋਇਆ ਹੈਗਾ, ਦੇਖ ਸਕਦੇ ਹੋ ਤੁਸੀਂ। ਬਾਕੀ ਇੱਧਰ ਖੜੇ ਮਹਿੰਦਰਾ ਅਰਜਨ ਅਲਟਰਾ 555 DI। ਇਹ ਵੀ ਤੁਸੀਂ ਚੈੱਕ ਕਰ ਸਕਦੇ, ਇਹ ਵੀ ਬਿਲਕੁਲ ਸਾਫ਼ ਹਾਲਤ ਵਿੱਚ ਟਰੈਕਟਰ ਖੜਾ ਜੀ। ਤੇ ਇਹਦੇ ਵੀ ਟਾਇਰ ਟੱਪਾ ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਜੇ ਗੱਲ ਕਰੀਏ, 80 85 ਪੈਸੇ ਟਾਇਰ ਹੈਗੇ ਆ ਜੀ। ਬਾਕੀ ਰੰਗ ਰੋਗਨ ਪੂਰਾ ਵਧੀਆ ਪਿਆ, ਬਿਲਕੁਲ ਸਾਫ਼ ਪਿਆ ਜੀ, ਦੇਖ ਸਕਦੇ ਹੋ ਤੁਸੀਂ। ਮਾਡਲ ਦੀ ਆਪਾਂ ਜੇ ਗੱਲ ਕਰੀਏ ਜੀ, ਇਹ ਮਾਡਲ ਹੈਗਾ ਜੀ 9, 3,35,000 ਰੁਪਏ ਡਿਮਾਂਡ ਆ ਟਰੈਕਟਰ ਦੀ। ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ। ਤੇ ਬਹੁਤ ਹੀ ਭਾਰੀ ਗਿਣਤੀ ਵਿੱਚ ਟਰੈਕਟਰ ਪਹੁੰਚੇ ਆ ਜੀ। ਅੱਗੇ ਲੈ ਕੇ ਚੱਲਦੇ ਹਾਂ ਜੀ, ਆਪਾਂ ਦੋ ਤਿੰਨ ਪਾਰਟ ਪਾਉਣੇ ਹੁੰਦੇ ਆ ਜੀ ਵੀਡੀਓ ਦੇ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ ਜੀ। ਤੇ ਟਰੈਕਟਰ ਬਹੁਤ ਜ਼ਿਆਦਾ ਪਹੁੰਚਦੇ ਆ ਜੀ ਮੋਗਾ ਟਰੈਕਟਰ ਮੰਡੀ 'ਚ।
ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ। ਤੇ ਅੱਗੇ ਖੜਾ ਜੀ ਮਹਿੰਦਰਾ 265 DI, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ, ਟਰੈਕਟਰ ਬਿਲਕੁਲ ਸਾਫ਼ ਪਿਆ ਜੀ। ਤੇ ਟਾਇਰਾਂ ਦੀ ਜੇ ਗੱਲ ਕਰੀਏ, 80 85 ਪੈਸੇ ਟਾਇਰ ਹੈਗੇ ਆ ਜੀ ਪਿਛਲੇ, ਅਗਲੇ ਟਾਇਰ ਹੈਗੇ 60 ਤੋਂ 65 ਪੈਸੇ ਤੇ ਬਾਕੀ ਕੰਡੀਸ਼ਨ ਓਕੇ ਜੀ। ਇੱਕ ਮਾਡਲ ਆ ਜੀ, 1,95,000 ਰੁਪਏ ਡਿਮਾਂਡ ਆ ਟਰੈਕਟਰ ਦੀ। ਦੇਖ ਸਕਦੇ ਰੰਗ ਰੋਗਨ ਤੁਸੀਂ ਚੈੱਕ ਕਰ ਸਕਦੇ, 50 ਨੰਬਰ ਹੈ ਜੀ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈ ਜੀ। ਅੱਗੇ ਖੜਾ ਜੀ ਮੈਸੀ 241 DI, ਇਹ ਵੀ ਤੁਸੀਂ ਦੇਖ ਸਕਦੇ ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈ ਜੀ। ਤੇ ਪੰਜਾਬ ਨੰਬਰ ਹੈ, ਦੇਖ ਸਕਦੇ ਹੋ ਤੁਸੀਂ, 8 ਮਾਡਲ, 2,95,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਦੇਖ ਸਕਦੇ ਹੋ ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈ ਜੀ ਤੇ ਕਿਸੇ ਪਾਸੇ ਵੀ ਲੀਕ ਸ਼ੀਕ ਨਹੀਂ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ ਜੀ। ਤੇ ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਇੱਧਰ ਖੜਾ ਜੀ ਅਰਜਨ ਨੋਵੋ ਮਹਿੰਦਰਾ 605 DI, ਇਹ ਵੀ ਦੇਖ ਸਕਦੇ ਹੋ ਤੁਸੀਂ, 16 ਮਾਡਲ, 5,40,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਬਹੁਤ ਸਾਫ਼ ਹਾਲਤ ਦੇ ਵਿੱਚ ਪਿਆ ਜੀ, ਦੇਖ ਸਕਦੇ ਹੋ ਤੁਸੀਂ। ਟਾਇਰਾਂ ਦੀ ਜੇ ਗੱਲ ਕਰੀਏ, ਇਹਦੇ 80 ਤੋਂ 85 ਪੈਸੇ ਟਾਇਰ ਆ ਜੀ। ਬਾਕੀ ਛਤਰੀ ਛੁਤਰੀ ਲੱਗੀ ਆ ਜੀ, ਰੰਗ ਰੋਗਨ ਬਿਲਕੁਲ ਓਕੇ ਪਿਆ ਜੀ, ਜਮਾ ਕੋਕਾ ਪੀਸ ਆ ਜੀ। 16 ਮਾਡਲ, 5,40,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਦੇਖ ਸਕਦੇ ਬਿਲਕੁਲ ਸਾਫ਼ ਹਾਲਤ ਵਿੱਚ ਹੈ ਜੀ।